ਅੱਜ ਮਰਹੂਮ ਪੰਜਾਬੀ ਗਾਇਕ sidhu moosewala ਦੀ ਦੂਜੀ ਬਰਸੀ ਮਨਾਈ ਜਾ ਰਹੀ ਹੈ। ਇਸ ਮੌਕੇ ਉੱਤੇ sidhu moosewala ਦੇ ਮਾਤਾ-ਪਿਤਾ ਸਣੇ ਪੂਰਾ ਪਰਿਵਾਰ ਗਾਇਕ ਦੀ ਸਮਾਧ ਉੱਤੇ ਪਹੁੰਚਿਆ। ਇਸ ਮੌਕੇ ਬਾਪੂ ਬਲਕੌਰ ਸਿੰਘ ਨੇ ਆਪਣੇ ਪੁੱਤਰ ਦੇ ਬੁੱਤ ਨੂੰ ਜੱਫੀ ਪਾਈ, ਜਿਸ ਨੂੰ ਵੇਖ ਕੇ ਹਰ ਕੋਈ ਭਾਵੁਕ ਹੋ ਗਿਆ। ਦੱਸ ਦਈਏ ਕਿ ਇਸ ਖਾਸ ਮੌਕੇ ਉੱਤੇ ਮੂਸਾ ਪਿੰਡ ਵਿਖੇ ਗੁਰਮਤਿ ਸਮਾਗਮ ਕਰਵਾਇਆ ਗਿਆ ਹੈ। ਇਸ ਖਾਸ ਮੌਕੇ ਉੱਤੇ ਕਈ ਮਸ਼ਹੂਰ ਹਸਤੀਆਂ ਸਣੇ ਗਾਇਕ ਦੇ ਫੈਨਜ਼ ਤੇ ਉਹਨਾਂ ਦੇ ਚਾਹਣ ਵਾਲੇ ਵੱਡੀ ਗਿਣਤੀ ਵਿੱਚ ਪਹੁੰਚੇ ਨੇ। ਇਸ ਦੇ ਨਾਲ ਹੀ ਬਾਪੂ ਬਲਕੌਰ ਸਿੰਘ ਦੀ ਪਹਿਲਾਂ ਵਾਂਗ ਆਪਣੇ ਪੁੱਤ sidhu moosewala ਲਈ ਇਨਸਾਫ ਦੀ ਮੰਗ ਕਰਦੇ ਨਜ਼ਰ ਆਏ। ਬਾਪੂ ਬਲਕੌਰ ਸਿੰਘ ਨੇ ਕਿਹਾ, ਮੇਰੇ ਪੁੱਤਰ ਨੂੰ ਬਿਨਾਂ ਕਿਸੇ ਗੁਨਾਹ ਦੀ ਸਜ਼ਾ ਮਿਲੀ ਹੈ। ਸਾਡੇ ਕੋਲੋਂ ਸਾਡਾ ਸਰਵਣ ਪੁੱਤ ਖੋਹ ਲਿਆ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਜੇ ਵੀ sidhu ਦੀ ਕਮੀ ਕੋਈ ਵੀ ਪੂਰੀ ਨਹੀਂ ਕਰ ਸਕਦਾ। ਇਸ ਦੇ ਨਾਲ ਹੀ ਉਹਨਾਂ ਨੇ sidhu ਦੇ ਫੈਨਸ ਦਾ ਧੰਨਵਾਦ ਕੀਤਾ ਕਿ ਉਹਨਾਂ ਦੇ ਪੁੱਤਰ ਲਈ ਇਨਸਾਫ ਦੀ ਲੜਾਈ ਵਿੱਚ ਉਹਨਾਂ ਦਾ ਸਾਥ ਦੇ ਰਹੇ ਨੇ। ਬਾਕੀ ਤੁਸੀਂ ਲੈਜੈਂਡ sidhu moosewala ਲਈ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।
ਜਿਵੇਂ ਕਿਸੇ ਨਸ਼ੇ ਵਾਲੇ ਦਾ ਸਰੀਰ ਨਹੀਂ ਟੁੱਟਦਾ, ਤੋੜ ਲੱਗਦੀ ਹੈ, ਹਨਾ, ਐਦਾਂ ਦਾ ਮਹਿਸੂਸ ਮੈਂ ਕਰਦਾ। ਜਿਉਂ ਜਿਉਂ ਸਮਾਂ ਜ਼ਿਆਦਾ ਹੋਈ ਜਾਂਦਾ, ਸਗੋਂ ਮੈਨੂੰ ਲੱਗਦਾ ਹੈ ਮੈਂ ਉਹ ਤੋਂ ਦੂਰ ਹੋ ਰਿਹਾ। ਤੇ ਐਕਚੁਅਲੀ ਮੇਰੀ ਮਨ ਦੀ ਮਾਨਸਿਕ ਹਾਲਤ ਕਹਿੰਦੀ ਤੂੰ ਤੋਂ ਦੂਰ ਨਾ ਹੋ, ਤੂੰ ਉਹਨੂੰ ਭੁੱਲ ਨਹੀਂ ਸਕਦਾ।